ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੱਸਿਆ ਦੇ ਰਿਲੇਟਿਡ ਮੈਂ ਕਈ ਵੀਡੀਓ ਪਹਿਲਾਂ ਬਣਾ ਚੁੱਕਾ, ਡਿਪਰੈਸ਼ਨ ਦੇ ਸੰਬੰਧ ਵਿੱਚ, ਸਮੱਸਿਆ ਦੇ ਸੰਬੰਧ ਵਿੱਚ, ਘਰੇਲੂ ਝਗੜਿਆਂ ਦੇ ਸੰਬੰਧ ਵਿੱਚ ਕਈ ਵੀਡੀਓ ਬਣਾ ਚੁੱਕਾ। ਅੱਜ ਫੇਰ ਕੁਝ ਨਵੇਂ ਵਿਚਾਰ ਬਣੇ ਸਮੱਸਿਆ ਦੇ ਸੰਬੰਧ ਵਿੱਚ, ਤੇ ਉਹ ਵਿਚਾਰ ਮੈਂ ਆਪ ਸਰੋਤਿਆਂ ਦੇ ਨਾਲ ਸ਼ੇਅਰ ਕਰਨੇ ਚਾਹੁੰਦਾ। ਜੇ ਮੰਨ ਲਓ ਬਹੁਤ ਵੱਡੀ ਸਭਾ ਹੋਵੇ, ਇੱਕ ਪਿੰਡ ਦੇ ਬਾਹਰ ਜਾਂ ਸ਼ਹਿਰ ਦੇ ਬਾਹਰ, ਸ਼ਹਿਰ ਵਾਸੀਆਂ ਦੀ ਇੱਕ ਬੜੀ ਵੱਡੀ ਰੈਲੀ ਹੋਵੇ, ਸਭਾ ਹੋਵੇ, ਉਹ ਸਭਾ ਦੇ ਅੰਦਰ ਪੁੱਛਿਆ ਜਾਏ, ਇੱਕ ਪ੍ਰਸ਼ਨ ਪੈਦਾ ਕੀਤਾ ਜਾਏ ਇੱਕ ਦਾਨਸ਼ਮੰਦ ਵੱਲੋਂ, ਚੰਗੇ ਸੱਜਣ ਵੱਲੋਂ, ਬਈ ਤੁਸੀਂ ਸਮੱਸਿਆ ਦੱਸੋ ਵੀ ਕਿਹਨੂੰ ਕਿਹਨੂੰ ਸਮੱਸਿਆ ਹੈ ਤੇ ਕਿਹਨੂੰ ਨਹੀਂ। ਸਾਰੇ ਲੋਕਾਂ ਦੀਆਂ ਬਾਹਾਂ ਖੜੀਆਂ ਹੋ ਜਾਣਗੀਆਂ ਵੀ ਮੈਨੂੰ ਵੀ ਸਮੱਸਿਆ ਹੈ, ਕਿਉਂਕਿ ਹਰ ਇੱਕ ਦੇ ਕੋਲ ਕੋਈ ਨਾ ਕੋਈ ਸਮੱਸਿਆ ਹੈ। ਫਰਕ ਇੰਨਾ ਹੈ ਕਿ ਮੇਰੀ ਹੋਰ ਹੈ, ਤੁਹਾਡੀ ਹੋਰ ਹੈ। ਕਿਸੇ ਦੀ ਧਨ ਕਰਕੇ, ਕਿਸੇ ਦੀ ਪਰਿਵਾਰ ਕਰਕੇ, ਕਿਸੇ ਦੀ ਸਰੀਰ ਕਰਕੇ, ਕਿਸੇ ਦੀ ਹੋਰ, ਕਿਸੇ ਦੀ ਹੋਰ ਸਮੱਸਿਆ ਹੈ। ਸਭ ਲੋਕਾਂ ਦੀਆਂ ਬਾਹਾਂ ਖਲੋ ਜਾਣਗੀਆਂ ਵੀ ਮੈਂ ਵੀ ਸਮੱਸਿਆ ਵਿੱਚ ਹਾਂ, ਮੈਂ ਵੀ ਸਮੱਸਿਆ ਵਿੱਚ ਹਾਂ। ਜੇ ਉਹੀ ਸੱਜਣ ਤੁਹਾਨੂੰ ਦੁਬਾਰਾ ਪ੍ਰਸ਼ਨ ਕਰੇ, ਅੱਛਾ, ਇਹ ਜਿਹੜੀਆਂ ਤੁਹਾਡੀਆਂ ਬਾਹਾਂ ਖੜੀਆਂ ਹੋਈਆਂ, ਮੇਰਾ ਹੁਣ ਦੂਸਰਾ ਸਵਾਲ ਹੈ ਵੀ ਇਹਨਾਂ ਸਮੱਸਿਆਵਾਂ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ? ਤੇ ਦੁਬਾਰਾ ਫੇਰ ਬਾਹਾਂ ਖੜੀਆਂ ਹੋ ਜਾਣਗੀਆਂ, ਖਲੋ ਜਾਣਗੀਆਂ। ਸਾਰੇ ਲੋਕ ਕਹਿਣਗੇ, ਹਾਂ, ਇਹਨਾਂ ਸਮੱਸਿਆਵਾਂ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹਾਂ। ਕੌਣ ਰਹਿਣਾ ਚਾਹੁੰਦਾ ਹੈ ਸਮੱਸਿਆ ਦੇ ਨਾਲ, ਕਲੇਸ਼ ਦੇ ਨਾਲ, ਕਲਹ ਦੇ ਨਾਲ? ਦੁਬਾਰਾ ਫੇਰ ਬਾਹਾਂ ਖਲੋਣਗੀਆਂ, ਹਾਂਜੀ, ਅਸੀਂ ਸਮੱਸਿਆ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹਾਂ। ਇਸ ਤੋਂ ਅੱਗੇ ਚੱਲਦੇ ਹਾਂ। ਫਿਰ ਉਹੀ ਸੱਜਣ ਇੱਕ ਪ੍ਰਸ਼ਨ ਪੈਦਾ ਕਰੇ, ਅੱਛਾ ਜੀ, ਮੈਂ ਵੇਖਿਆ ਹੈ ਬਈ ਤੁਹਾਡੇ ਪਿੰਡ ਦੇ ਅੰਦਰ ਜਾਂ ਤੁਹਾਡੇ ਸ਼ਹਿਰ ਦੇ ਅੰਦਰ ਇੱਕ ਜਗ੍ਹਾ ਹੈ, ਉਹ ਜਗ੍ਹਾ ਦੇ ਉੱਤੇ ਲੋਕ ਬੜੇ ਆਰਾਮ ਦੇ ਨਾਲ ਰਹਿੰਦੇ ਨੇ, ਸੌਂਦੇ ਨੇ ਤਾਂ ਆਰਾਮ ਦੇ ਨਾਲ, ਉੱਥੇ ਕੋਈ ਸਮੱਸਿਆ ਨਹੀਂ। ਤੁਸੀਂ ਜਾਣਨਾ ਚਾਹੋਗੇ ਬਈ ਉਹ ਜਗ੍ਹਾ ਕਿਹੜੀ ਹੈ? ਵੀ ਤੁਹਾਡੇ ਸ਼ਹਿਰ ਦੇ ਅੰਦਰ। ਤੇ ਫਿਰ ਤੀਸਰੀ ਵਾਰ ਲੋਕਾਂ ਦੇ ਹੱਥ ਖਲੋਣਗੇ, ਬਾਹਾਂ ਖਲੋਣਗੀਆਂ, ਹਾਂਜੀ, ਕਿਉਂ ਨਹੀਂ ਜਾਣਨਾ ਚਾਹਾਂਗੇ? ਅਸੀਂ ਜਾਣਨਾ ਵੀ ਚਾਹਾਂਗੇ, ਅਸੀਂ ਜਾਣਾ ਵੀ ਚਾਹਾਂਗੇ ਵੀ ਉਹ ਜਗ੍ਹਾ ਦੱਸੋ ਜਿੱਥੇ ਚੈਨ ਦੀ ਨੀਂਦ ਆਉਂਦੀ ਹੋਵੇ ਤੇ ਕੋਈ ਸਮੱਸਿਆ ਨਾ ਹੋਵੇ ਤੇ ਹੋਵੇ ਵੀ ਸਾਡੇ ਸ਼ਹਿਰ ਦੇ ਅੰਦਰ। ਦੱਸੋ ਲੋਕ ਕੌਣ ਨੇ? ਅੱਛਾ, ਤਿੰਨ ਪ੍ਰਸ਼ਨ ਹੋ ਗਏ। ਅੱਛਾ, ਹੁਣ ਚੌਥਾ ਪ੍ਰਸ਼ਨ ਹੈ, ਕੀ ਤੁਸੀਂ ਆਪਣੀਆਂ ਸਮੱਸਿਆਵਾਂ ਨੂੰ ਮਿਟਾਉਣਾ ਚਾਹੁੰਦੇ ਹੋ? ਫੇਰ ਬਾਹਾਂ ਖਲੋ ਜਾਣਗੀਆਂ, ਹਾਂਜੀ, ਮਿਟਾਉਣਾ ਚਾਹੁੰਦੇ ਹਾਂ। ਤੇ ਉਹ ਬੰਦਾ ਬੜੇ ਠਰਮੇ ਦੇ ਨਾਲ ਸਹਿਜੇ ਜਿਹੇ ਉੱਤਰ ਦੇਵੇ ਕਿ ਠੀਕ ਹੈ ਜੀ, ਮੈਂ ਤੁਰਿਆ ਆ ਰਿਹਾ ਸਾਂ ਤੇ ਮੈਂ ਵੇਖਿਆ ਸੀ ਰਾਹ ਦੇ ਅੰਦਰ ਆਇਆ ਸ਼ਮਸ਼ਾਨ, ਰਾਹ ਦੇ ਅੰਦਰ ਆਏ ਮਰਘਟ, ਰਾਹ ਦੇ ਅੰਦਰ ਆਈਆਂ ਮੜੀਆਂ, ਉੱਥੇ ਜਿਹੜੇ ਲੋਕ ਸੁੱਤੇ ਪਏ ਸਨ ਨਾ ਕਬਰਾਂ ਦੇ ਅੰਦਰ, ਜਿਨ੍ਹਾਂ ਦੇ ਸੰਸਕਾਰ ਹੋ ਗਏ ਜਾਂ ਕਬਰਾਂ ਦੇ ਅੰਦਰ ਦਫਨਾਏ ਪਏ ਸਨ, ਉਹਨਾਂ ਨੂੰ ਕੋਈ ਸਮੱਸਿਆ ਨਹੀਂ ਸੀ। ਤੁਸੀਂ ਉੱਦਾਂ ਦੇ ਬਣਨਾ ਚਾਹੋਗੇ? ਹੁਣ ਕਿਸੇ ਦੀ ਬਾਂਹ ਨਹੀਂ ਖਲੋਏਗੀ, ਕਿਉਂਕਿ ਮਰਨਾ ਕੌਣ ਚਾਹੁੰਦਾ ਹੈ? ਤੇ ਉਹ ਵੀ ਆਪ ਮੌਤ ਮੰਗ ਕੇ ਲਵੇ। ਮੌਤ ਵਾਸਤੇ ਤੇ ਇਹ ਹੁੰਦਾ ਹੈ ਵੀ ਸ਼ਾਇਦ ਮੇਰੀ ਵਾਰੀ ਲੇਟ ਹੈ, ਬਾਹਰੋਂ ਬਾਹਰ ਕੰਮ ਟਲ ਜਾਏ, ਗਵਾਂਢੀ ਦੇ ਘਰ ਵਿੱਚ ਆ ਗਈ। ਜਿਵੇਂ ਕਬੀਰ ਜੀ ਕਹਿੰਦੇ ਨਾ ਕਿ ਪਾਰੋਸੀ ਕੇ ਜੋ ਹੁਆ ਤੂੰ ਆਪਣੇ ਭੀ ਜਾਣ, ਪਰ ਕੌਣ ਜਾਣਦਾ ਹੈ? ਮੌਤ ਬਾਰੇ ਤੇ ਖਿਆਲ ਹੁੰਦਾ ਹੈ ਵੀ ਸ਼ਾਇਦ ਮੇਰੇ ਤੋਂ ਗੱਲ ਵਲਾਈ ਜਾਏ, ਮੇਰੇ ਤੋਂ ਟਾਲੀ ਜਾਏ, ਪਾਸੇ ਪਾਸੇ ਦੀ ਲੰਘ ਜਾਏ। ਖੈਰ, ਹੁਣ ਮੰਗ ਕੇ ਲਵੇ ਤੇ ਕੌਣ ਮੌਤ ਮੰਗ ਕੇ ਲਵੇ? ਸਾਰਿਆਂ ਦੇ ਹੱਥ ਨੀਵੇਂ ਰਹਿਣਗੇ, ਸਿਰ ਵੀ ਨੀਵੇਂ ਹੋਣਗੇ, ਬਲਕਿ ਸਵਾਲ ਕਰਨ ਵਾਲੇ ਨੂੰ ਹੋ ਸਕਦਾ ਇੱਟਾਂ ਪੱਥਰ ਵੀ ਵੱਜਣ, ਹੋ ਸਕਦਾ ਹੈ ਦੁਰਵਿਹਾਰ ਕੀਤਾ ਜਾਏ, ਹੋ ਸਕਦਾ ਹੈ ਮਾੜੇ ਬੋਲ ਬੋਲੇ ਜਾਣ। ਜਿਹੜਾ ਪ੍ਰਸ਼ਨ ਕਰ ਰਿਹਾ ਵੀ ਤੁਸੀਂ ਮਰਨਾ ਚਾਹੋਗੇ? ਜਿਨ੍ਹਾਂ ਲੋਕਾਂ ਨੂੰ ਮੈਂ ਵੇਖਿਆ ਉਹਨਾਂ ਕੋਲ ਸਮੱਸਿਆ ਨਹੀਂ, ਤੁਸੀਂ ਉੱਦਾਂ ਦੇ ਬਣਨੇ ਚਾਹੋਗੇ? ਕਿਸੇ ਦਾ ਹੱਥ ਨਹੀਂ ਖਲੋਏਗਾ, ਭਾਵੇਂ ਉਹ ਚੰਗਾ ਹੋਵੇ, ਬੱਚਾ ਹੋਵੇ, ਬੁੱਢਾ ਹੋਵੇ, ਜਵਾਨ ਹੋਵੇ। ਅੱਛਾ, ਹੁਣ ਇੱਕ ਗੱਲ ਮੈਂ ਅਗਲੀ ਕਹਿਣੀ ਚਾਹੁੰਦਾ, ਅਗਰ ਜ਼ਿੰਦਗੀ ਹੈ ਤੇ ਜ਼ਿੰਦਗੀ ਦੇ ਨਾਲ ਸੱਜਣੋ ਸਮੱਸਿਆ ਵੀ ਹੈ। ਜ਼ਿੰਦਗੀ ਨਹੀਂ, ਮੌਤ ਹੈ ਤੇ ਮੌਤ ਤੋਂ ਬਾਅਦ ਕਾਹਦੀ ਸਮੱਸਿਆ ਹੈ? ਜ਼ਿੰਦਗੀ ਨੂੰ ਖਤਰਾ ਹੈ, ਅਗਰ ਫੁੱਲ ਹੈ ਤੇ ਫੁੱਲ ਨੂੰ ਖਤਰਾ ਹੈ, ਅਗਰ ਦੀਵਾ ਜਗਦਾ ਹੈ ਤੇ ਉਹਨੂੰ ਖਤਰਾ ਹੈ, ਹਵਾ ਨਾ ਬੁਝਾ ਦੇ ਜਾਂ ਕੋਈ ਫੂਕ ਮਾਰ ਕੇ ਨਾ ਬੁਝਾ ਦੇ। ਅਗਰ ਫੁੱਲ ਹੈ, ਉਹਨੂੰ ਖਤਰਾ ਹੈ ਕੋਈ ਮਸਲ ਨਾ ਦਵੇ, ਤੋੜ ਨਾ ਲਵੇ, ਪੈਰਾਂ ਹੇਠਾਂ ਕੁਚਲ ਨਾ ਦਵੇ। ਕੰਡੇ ਨੂੰ ਕਾਹਦਾ ਖਤਰਾ ਹੈ? ਜਾਂ ਟਹਿਣੀ ਨਾਲ ਫੁੱਲ ਨਹੀਂ, ਫਿਰ ਕਾਹਦਾ ਖਤਰਾ ਹੈ? ਜਿਹੜਾ ਬੰਦ ਦੀਵਾ ਪਿਆ ਉਹਨੂੰ ਕਾਹਦਾ ਖਤਰਾ ਹੈ? ਜਿਹੜੀ ਜ਼ਿੰਦਗੀ ਬੰਦ ਹੈ, ਜਿਹੜਾ ਮੁਰਦਾ ਹੈ, ਮੁਰਦੇ ਨੂੰ ਕਾਹਦਾ ਖਤਰਾ ਹੈ? ਨਾ ਖੰਘ ਲੱਗੇ, ਨਾ ਜ਼ੁਕਾਮ ਲੱਗੇ, ਨਾ ਬਿਮਾਰੀ ਲੱਗੇ, ਨਾ ਖੁਸ਼ਕੀ ਆਵੇ, ਕੁਛ ਵੀ ਖਤਰਾ ਨਹੀਂ। ਜਿੰਨੇ ਖਤਰੇ ਨੇ, ਜਿੰਨੀਆਂ ਸਮੱਸਿਆਵਾਂ ਨੇ, ਉਹ ਜ਼ਿੰਦਗੀ ਦੇ ਨਾਲ ਰਹਿਣਗੀਆਂ, ਰਹਿੰਦੀਆਂ ਨੇ, ਅੱਗੇ ਵੀ ਰਹਿਣਗੀਆਂ। ਅਗਰ ਜ਼ਿੰਦਗੀ ਹੈ ਤੇ ਸਮੱਸਿਆ ਰਹੇਗੀ। ਬੜੀ ਵਾਰ ਮੈਂ ਇੱਕ ਐਗਜ਼ਾਮਪਲ ਕੋਟ ਕਰਦਾ ਆ ਰਿਹਾ ਵੀ ਜੇ ਸਾਗਰ ਦੇ ਕੰਢੇ ਤੇ ਖਲੋ ਕੇ ਵੇਖੋਗੇ ਨਾ, ਤੇ ਲਹਿਰਾਂ ਬਣਦੀਆਂ ਵੀ ਨੇ ਤੇ ਲਹਿਰਾਂ ਮਿਟਦੀਆਂ ਵੀ ਨੇ। ਇੱਕ ਲਹਿਰ ਆ ਰਹੀ ਹੈ, ਬੜੀ ਉੱਚੀ ਆ ਰਹੀ ਹੈ, ਕੰਢੇ ਤੇ ਆਣ ਕੇ ਸਮਾਪਤ ਹੋ ਜਾਂਦੀ, ਉਹਦੇ ਮਗਰ ਮਗਰ ਦੂਜੀ ਬਣ ਕੇ ਆ ਰਹੀ ਹੈ। ਲਹਿਰਾਂ ਮਿਟਦੀਆਂ ਨਹੀਂ। ਸਾਗਰ ਹੈ ਤੇ ਲਹਿਰਾਂ ਰਹਿਣਗੀਆਂ, ਜ਼ਿੰਦਗੀ ਹੈ ਤੇ ਸਮੱਸਿਆ ਰਹੇਗੀ। ਹਾਂ, ਜੇ ਸਮੱਸਿਆ ਤੋਂ ਮੁਕਤ ਹੋਣਾ ਚਾਹੁੰਦੇ ਹੋ ਤੇ ਮੁਰਦੇ ਨੂੰ ਕੋਈ ਖਤਰਾ ਨਹੀਂ, ਨਾ ਬਿਮਾਰੀ ਦਾ ਖਤਰਾ, ਨਾ ਦੁਸ਼ਮਣ ਦਾ ਖਤਰਾ, ਨਾ ਠੰਡ ਦਾ ਖਤਰਾ, ਨਾ ਬਿਮਾਰੀ ਦਾ ਖਤਰਾ, ਨਾ ਸਰਦੀ ਦਾ ਖਤਰਾ, ਨਾ ਗਰਮੀ ਦਾ ਖਤਰਾ, ਕੁਛ ਵੀ ਨਹੀਂ, ਨਾ ਕਿਸੇ ਮੌਸਮ ਦਾ, ਨਾ ਮੌਤ ਦਾ, ਜਦੋਂ ਮਰ ਹੀ ਗਿਆ। ਤੋ ਜੇ ਜ਼ਿੰਦਗੀ ਹੈ, ਸਮੱਸਿਆਵਾਂ ਰਹਿਣਗੀਆਂ। ਇਹਨਾਂ ਸਮੱਸਿਆਵਾਂ ਦੇ ਨਾਲ ਹੋ ਕੇ ਤੁਰਨ ਦੀ ਕਲਾ ਸਿੱਖੋ, ਇਹਨਾਂ ਨੂੰ ਨਜਿੱਠਣ ਦੀ ਕਲਾ ਸਿੱਖੋ, ਖਿੜੇ ਮੱਥੇ ਰਹਿਣਾ ਕਿਵੇਂ ਉਹ ਕਲਾ ਸਿੱਖੋ, ਇਹਨਾਂ ਦੇ ਨਾਲ ਖਿੜੇ ਮੱਥੇ ਟਕਰਾਉਣਾ ਕਿਵੇਂ ਹੈ ਉਹ ਕਲਾ ਸਿੱਖੋ। ਸਮੱਸਿਆ ਘੱਟ ਹੋਵੇ, ਵੱਡੀ ਹੋਵੇ, ਛੋਟੀ ਹੋਵੇ, ਉਹ ਜ਼ਿੰਦਗੀ ਦੇ ਨਾਲ ਨਾਲ ਚੱਲਦੀ ਹੈ।
ਇੱਕ ਮਿਟਦੀ ਹੈ, ਦੂਜੀ ਬਣ ਜਾਂਦੀ ਹੈ। ਜ਼ਿੰਦਗੀ ਰਹੇਗੀ ਤੇ ਸਮੱਸਿਆ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ।